ਬਾਈ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਔਰ ਮੈਂ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ ਦਾ ਗ੍ਰੈਂਡਸਨ ਹਾਂ। ਬਿਲਕੁਲ ਧੱਕਾ ਹੋ ਰਿਹਾ, ਬਿਲਕੁਲ ਧੱਕਾ ਹੋ ਰਿਹਾ ਯਾਰ। ਹਰੇਕ ਬੰਦੇ ਨੂੰ, ਕਿਸਾਨ ਕੀ, ਦੂਸਰਾ ਕੀ, ਬਿਜ਼ਨਸਮੈਨ ਕੀ, ਆਪਦੇ ਹੱਕ ਲੈਣ ਵਾਸਤੇ ਧਰਨੇ ਦੇਣੇ, ਪ੍ਰੋਟੈਸਟ ਕਰਨੇ, ਉਹਦਾ ਹੱਕ ਬਣਦਾ।
ਤੁਸੀਂ ਉਸੇ ਪਾਰਟੀ ਦੇ ਵਿੱਚੋਂ ਜਿਹੜੀ ਪਾਰਟੀ।
ਗੱਲ ਕਹਿਣਾ ਚਾਹੁੰਦਾ ਹੈ ਕਿ ਜਦੋਂ ਕੋਈ ਜੁਆਇਨ ਨਹੀਂ ਕਰਨਾ ਚਾਹੁੰਦਾ ਸੀਗਾ, ਉਸ ਟਾਈਮ ਤੇ ਮੈਂ ਜੁਆਇਨ ਕੀਤਾ। ਸਭ ਤੋਂ ਪਹਿਲਾਂ ਮੈਂ ਜੁਆਇਨ ਕੀਤਾ ਔਰ ਮੈਂ ਅੱਜ ਤੁਹਾਡੇ ਸਾਹਮਣੇ, ਤੁਹਾਡੇ ਮਾਧਿਅਮ ਤੋਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਵਿਦਇਨ ਸ਼ਾਰਟ ਟਾਈਮ ਦੇ ਅੰਦਰ ਕਿ ਅਗਰ ਇਹਨਾਂ ਨੇ ਮਸਲਾ ਹੱਲ ਨਹੀਂ ਕੀਤਾ ਤਾਂ ਰਿਜ਼ਾਈਨ ਵੀ ਮੇਰਾ ਸਭ ਤੋਂ ਪਹਿਲਾਂ ਹੀ ਆਊਗਾ।
ਭਾਰਤ ਦੇ ਮਰਹੂਮ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦੇ ਪੋਤਰੇ ਅਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਇੰਦਰਜੀਤ ਸਿੰਘ ਬੱਬੂ ਨੇ ਕਿਹਾ ਹੈ ਕਿ ਜੇਕਰ ਕੇਂਦਰ ਦੀ ਨਰਿੰਦਰ ਮੋਦੀ ਵਾਲੀ ਅਗਵਾਈ ਵਾਲੀ ਭਾਜਪਾ ਸਰਕਾਰ ਵੱਲੋਂ ਕਿਸਾਨੀ ਮੰਗਾਂ ਦਾ ਹੱਲ ਨਾ ਕੀਤਾ ਗਿਆ ਤਾਂ ਉਹ ਇੱਕ ਹਫ਼ਤੇ ਵਿੱਚ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਵੀ ਗੁਰੇਜ਼ ਨਹੀਂ ਕਰਨਗੇ। ਸ਼੍ਰੀ ਅਨੰਦਪੁਰ ਸਾਹਿਬ ਪ੍ਰੈਸ ਕਲੱਬ ਵਿਖੇ ਪੱਤਰਕਾਰ ਮਿਲਣੀ ਦੌਰਾਨ ਕਿਹਾ ਕਿ ਉਹ ਉਸ ਸਮੇਂ ਭਾਜਪਾ ਵਿੱਚ ਸ਼ਾਮਿਲ ਹੋਏ ਸਨ ਜਦੋਂ ਕਿਸਾਨ ਅੰਦੋਲਨ ਸਿਖਰਾਂ ਤੇ ਹੁੰਦਾ ਸੀ ਅਤੇ ਉਹਨਾਂ ਨੂੰ ਕਿਸਾਨੀ ਮੰਗਾਂ ਦੇ ਹੱਲ ਕਰਨ ਦਾ ਪੂਰਾ ਭਰੋਸਾ ਦਿੱਤਾ ਗਿਆ ਸੀ, ਪਰੰਤੂ ਦੁੱਖ ਦੀ ਗੱਲ ਹੈ ਕਿ ਕਿ ਕਿਸਾਨਾਂ ਨੂੰ ਮੁੜ ਸੜਕਾਂ ਤੇ ਆਉਣਾ ਪੈ ਰਿਹਾ ਹੈ ਅਤੇ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਰਿਹਾ ਹੈ ਕਿ ਉਹ ਇਸ ਦੇਸ਼ ਦੇ ਵਸਨੀਕ ਹੀ ਨਹੀਂ ਹਨ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ।
ਅ, ਬਾਈ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਔਰ ਮੈਂ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ ਦਾ ਗ੍ਰੈਂਡਸਨ ਹਾਂ ਤੇ ਮੈਂ ਅੱਜ ਇੱਥੇ ਅਨੰਦਪੁਰ ਸਾਹਿਬ ਆਇਆ ਸਪੈਸ਼ਲ ਮੱਥਾ ਟੇਕਣ ਤੇ ਤੁਹਾਡੇ ਮਾਧਿਅਮ ਤੇ ਤੁਸੀਂ ਅੱਜ ਮੇਰੀ ਪ੍ਰੈਸ ਕਾਨਫਰੰਸ ਕੀਤੀ ਹੈ। ਤੇ ਮੈਂ ਇੱਕ ਗੱਲ ਕਹਿਣਾ ਜ਼ਰੂਰ ਚਾਹੁੰਦਾ ਕਿ ਜਦੋਂ ਅੱਜ ਤੋਂ ਪਹਿਲਾਂ ਕਿਸਾਨ ਅੰਦੋਲਨ ਹੋਇਆ ਸੀ, ਉਦੋਂ ਵੀ ਬੀਜੇਪੀ ਨੇ ਇਹਨਾਂ ਦੀ ਆਪਸ 'ਚ ਕਾਫੀ ਅ,
ਲੜਾਈ ਚੱਲੀ।
ਲੜਾਈ ਲੜਾਈ ਚੱਲੀ ਤੇ ਕਾਫੀ ਬੰਦਿਆਂ ਦਾ ਨੁਕਸਾਨ ਹੋਇਆ। ਉਸ ਦੇ ਬਾਵਜੂਦ ਵੀ ਮੈਂ ਪਹਿਲਾ ਇਨਸਾਨ ਸੀਗਾ ਪੰਜਾਬ 'ਚੋਂ, ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ ਕਿ ਉਸ ਟਾਈਮ ਤੇ ਮੈਂ ਬੀਜੇਪੀ ਜੁਆਇਨ ਕੀਤੀ ਸੀ। ਤੇ ਜਦੋਂ ਮੈਨੂੰ ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਇਸ ਤਰੀਕੇ ਨਾਲ, ਮੈਂ ਕਿਹਾ ਦੇਖੀਏ, ਠੀਕ ਹੈ, ਨੀਤੀਆਂ ਹੈਗੀਆਂ ਕੁਛ, ਅਸੀਂ ਇਹਨੂੰ ਹੱਲ ਕਰਾਂਗੇ ਕੀਤੀਆਂ। ਉਸ ਤੋਂ ਬਾਅਦ ਮੇਰੀਆਂ ਮੀਟਿੰਗਸ ਹੋਈਆਂ ਤੋਮਰ ਸਾਹਿਬ ਨਾਲ, ਨਰਿੰਦਰ ਤੋਮਰ ਜੀ ਨਾਲ ਦੋ ਤਿੰਨ ਮੀਟਿੰਗਸ ਹੋਈਆਂ, ਨੱਡਾ ਸਾਹਿਬ ਨਾਲ ਮੀਟਿੰਗਸ ਹੋਈਆਂ ਕਿ ਵੀ ਜਲਦ ਤੋਂ ਜਲਦ ਹੱਲ ਕੱਢਿਆ ਜਾਵੇ। ਉਹਦਾ ਅਸਰ ਇਹ ਰਿਹਾ ਕਿ ਨਰਿੰਦਰ ਮੋਦੀ ਜੀ ਨੇ, ਜੋ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਤਿੰਨੇ ਕਾਨੂੰਨ ਵਾਪਸ ਲਏ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਉਸ ਟਾਈਮ ਤੇ ਸਾਡੇ ਤੋਂ ਗਲਤੀ ਹੋਈ ਹੈ ਕਿ ਉਸ ਟਾਈਮ ਤੇ ਐਮਐਸਪੀ ਦਾ ਵੀ ਮੁੱਦਾ ਜਿਹੜਾ ਸੀਗਾ, ਉਹ ਕਲੀਅਰ ਕਰ ਲੈਣਾ ਚਾਹੀਦਾ ਸੀਗਾ, ਜੋ ਕਿ ਉਹ ਨਹੀਂ ਕੀਤਾ ਗਿਆ। ਕਿਉਂਕਿ ਮੈਂ ਵੀ ਕਿਸਾਨ ਹੈ, ਮੇਰੀ ਵੀ ਜ਼ਮੀਨ ਜਾਇਦਾਦ ਹੈ, ਖੇਤੀ ਕਰਦਾ ਮੈਂ, ਤੇ ਮੈਂ ਕੋਈ ਕਿਸਾਨਾਂ ਤੋਂ ਅਲੱਗ ਨਹੀਂ। ਪਰ ਉਹ ਚਲੋ ਸ਼ਾਂਤੀਪੂਰਨ ਚਲਾ ਰਿਹਾ, ਕੰਮ ਹੁੰਦੇ ਰਹੇ, ਉਹਨਾਂ ਦੀ ਅੱਛੀ ਪਾਲਿਸੀ ਸੀਗੀਆਂ, ਅੱਜ ਹਿੰਦੁਸਤਾਨ ਕਾਫੀ ਅੱਗੇ ਪਹੁੰਚਿਆ। ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਕਿ ਉਹੀ ਦੁਬਾਰਾ ਤੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਔਰ ਇਸ ਟਾਈਮ ਤੇ ਕਿਸਾਨ ਬਿਲਕੁਲ ਸ਼ਾਂਤਮਈ ਨਾਲ ਆਪਣਾ ਸੰਘਰਸ਼ ਕਰਨਾ ਚਾਹੁੰਦੇ ਸੀ, ਜਿਹਦੇ ਵਿੱਚ ਗਵਰਨਮੈਂਟ ਜਿਹੜੀ ਸੀਗੀ ਹਰਿਆਣਾ ਦੀ, ਉਹਨਾਂ ਨੇ ਗਲਤ ਸਟੈਪ ਚੱਕਿਆ, ਇਹਨਾਂ ਤੇ ਅਥਰੂ ਗੈਸਸ ਕੀਤੇ। ਮੈਂ ਦਿੱਲੀ ਤੋਂ ਆ ਰਿਹਾ ਸੀਗਾ, ਵੱਡੇ ਵੱਡੇ ਕੰਟੇਨਰ, ਜਿਵੇਂ ਕਿ ਜਿਸ ਤਰੀਕੇ ਨਾਲ ਕਿ ਇੱਕ ਬਾਰਡਰ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਲੱਗੀ ਹੋਵੇ ਤੇ ਬਾਰਡਰ ਸੀਲ ਕੀਤੇ ਜਾਂਦੇ, ਉਸ ਤਰੀਕੇ ਨਾਲ ਜਗ੍ਹਾ ਜਗ੍ਹਾ ਤੇ ਸੀਲਿੰਗ ਹੋ ਰਹੀ ਸੀ। ਤੇ ਮੈਂ ਕਈ ਜਗ੍ਹਾ ਪੁਲਿਸ ਵਾਲਿਆਂ ਨੂੰ ਪੁੱਛਿਆ, ਕਹਿੰਦੇ ਨਹੀਂ, ਉਧਰੋਂ ਕਿਸਾਨ ਆ ਰਹੇ ਨੇ। ਤੇ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਸਰਕਾਰ ਕੋਲੋਂ ਵੀ, ਬੀਜੇਪੀ ਸਰਕਾਰ ਕੋਲੋਂ, ਕਿ ਕਿਸਾਨ ਆਦਮੀ ਬਾਈ ਕਾਰ ਟਰੈਕਟਰ ਤੇ ਦਿੱਲੀ ਨਹੀਂ ਜਾ ਸਕਦਾ, ਬਾਈ ਕਾਰ ਜਾ ਸਕਦਾ? ਦੂਸਰੇ ਲੋਕ ਲਾਲ ਕਿਲੇ ਦੇ ਕੋਲ ਜਾ ਕੇ, ਉੱਥੇ ਮੈਦਾਨ ਹੈਗਾ, ਰਾਮਲੀਲਾ ਮੈਦਾਨ ਹੈਗਾ, ਉੱਥੇ ਜਾ ਕੇ ਧਰਨਾ ਦੇ ਕੇ ਆਪਦੀਆਂ ਮੰਗਾਂ ਕਰਦੇ ਨੇ, ਤੇ ਕੀ ਸਾਨੂੰ ਕਿਸਾਨਾਂ ਨੂੰ ਹੱਕ ਨਹੀਂ ਹੈ ਉੱਥੇ ਜਾਣ ਦਾ? ਸਾਨੂੰ ਵੀ ਹੱਕ ਹੈ, ਅਸੀਂ ਆਪਦਾ ਉੱਥੇ ਜਾ ਕੇ ਸ਼ਾਂਤਮਈ ਨਾਲ ਅੰਦੋਲਨ ਕਰ ਸਕਦੇ ਸੀ ਅਸੀਂ। ਉਹਨਾਂ ਤੇ ਅੱਥਰੂ ਗੈਸ ਸੁੱਟੇ ਗਏ, ਬੁਲੇਟਸ ਚਲਾਈਆਂ ਗਈਆਂ, ਜੋ ਅੱਜ ਕੱਲ੍ਹ ਜੋ ਡੁਪਲੀਕੇਟ ਬੁਲੇਟਸ ਆਉਂਦੇ, ਜਿਹੜੇ ਜ਼ਖਮ ਹੁੰਦਾ, ਉਹ ਕਿੰਨੇ ਜ਼ਖਮੀ ਇਨਸਾਨ ਹੋਏ ਆ। ਇਹ ਜਿਹੜਾ ਹਰਿਆਣਾ ਗਵਰਨਮੈਂਟ ਨੇ ਚੱਕਿਆ ਮੁੱਦਾ, ਇਹ ਬਿਲਕੁਲ ਗਲਤ ਹੈਗਾ।
ਮੋਦੀ ਸਰਕਾਰ ਜਿਹੜੀ ਕਿਸਾਨਾਂ ਦੇ ਉੱਪਰ ਅਤਿਆਚਾਰ ਕਰ ਰਹੀ, ਧੱਕਾ ਕਰ ਰਹੀ ਹੈ।
ਬਿਲਕੁਲ ਧੱਕਾ ਹੋ ਰਿਹਾ, ਬਿਲਕੁਲ ਧੱਕਾ ਹੋ ਰਿਹਾ ਯਾਰ। ਹਰੇਕ ਬੰਦੇ ਨੂੰ, ਕਿਸਾਨ ਕੀ, ਦੂਸਰਾ ਕੀ, ਬਿਜ਼ਨਸਮੈਨ ਕੀ, ਆਪਦੇ ਹੱਕ ਲੈਣ ਵਾਸਤੇ ਧਰਨੇ ਦੇਣੇ, ਪ੍ਰੋਟੈਸਟ ਕਰਨੇ, ਉਹਦਾ ਹੱਕ ਬਣਦਾ।
ਤੁਸੀਂ ਉਸੇ ਪਾਰਟੀ ਦੇ ਵਿੱਚੋਂ ਜਿਹੜੀ ਪਾਰਟੀ ਇੰਨਾ ਧੱਕਾ ਕਰ ਰਹੀ ਹੈ, ਫਿਰ ਤੁਸੀਂ ਪਾਰਟੀ ਤੋਂ ਅਸਤੀਫਾ ਕਿਉਂ ਨਹੀਂ ਦਿੰਦੇ?
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਜਦੋਂ ਕੋਈ ਜੁਆਇਨ ਨਹੀਂ ਕਰਨਾ ਚਾਹੁੰਦਾ ਸੀਗਾ, ਉਸ ਟਾਈਮ ਤੇ ਮੈਂ ਜੁਆਇਨ ਕੀਤਾ, ਸਭ ਤੋਂ ਪਹਿਲਾਂ ਮੈਂ ਜੁਆਇਨ ਕੀਤਾ। ਔਰ ਮੈਂ ਅੱਜ ਤੁਹਾਡੇ ਸਾਹਮਣੇ, ਤੁਹਾਡੇ ਮਾਧਿਅਮ ਤੋਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਵਿਦਨ ਸ਼ਾਰਟ ਟਾਈਮ ਦੇ ਅੰਦਰ ਅਗਰ ਇਹਨਾਂ ਨੇ ਮਸਲਾ ਹੱਲ ਨਹੀਂ ਕੀਤਾ, ਤਾਂ ਰਿਜ਼ਾਈਨ ਵੀ ਮੇਰਾ ਸਭ ਤੋਂ ਪਹਿਲਾਂ ਹੀ ਆਊਗਾ।
Short time means one day, two day or week?
Within a week time, ten days, ਜੋ ਵੀ ਨੈਚੁਰਲੀ ਸਰਕਾਰ ਦੀਆਂ ਉਹ ਫਾਰਮੈਲਿਟੀਜ਼ ਹੁੰਦੀਆਂ ਹੈਗੀਆਂ, ਉਹ ਐਸ ਨੂੰ ਐਸ ਪੂਰੀਆਂ ਕੀਤੀ ਜਾਣ, ਕਿਸਾਨਾਂ ਨੂੰ ਕੀਤਾ ਜਾਵੇ, ਉਹਨਾਂ ਦੇ ਹੱਕ ਦੀ ਜਿਹੜੀ ਚੀਜ਼ ਹੈ ਉਹ ਕੀਤੀ ਜਾਵੇ, ਉਹਨਾਂ ਨੂੰ ਦਿੱਤਾ ਜਾਵੇ। ਉਹ ਅੰਨਦਾਤਾ ਨੇ, ਲੋਕਾਂ ਨੂੰ ਰੋਟੀ ਖਵਾਉਂਦੇ ਨੇ। ਉਹ ਤੁਸੀਂ ਦੇਖੋ ਕਿਵੇਂ ਕਿਸ ਤਰੀਕੇ ਨਾਲ ਪਹਿਲਾਂ ਤੁਸੀਂ ਬੀਜਦੇ, ਕਣਕ ਕਿਵੇਂ ਬੀਜਦੇ, ਤਾਂ ਜਾ ਕੇ ਅੰਨ ਤੁਹਾਨੂੰ ਮਿਲਦਾ। ਹੁਣ ਮੈਂ ਇੱਕ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੱਡੇ ਵੱਡੇ ਜਿੰਨੇ ਹੈਗੇ ਨੇ ਇੰਡਸਟਰੀਲਿਸਟ, ਜਿਨ੍ਹਾਂ ਨੇ ਗਬਨ ਕੀਤਾ ਹੈਗਾ ਬੈਂਕਾਂ 'ਚ, ਉਹਨਾਂ ਦੇ ਤੁਸੀਂ ਕਰਜ਼ੇ ਮਾਫ ਕਰੀ ਜਾਂਦੇ ਹੋ।
ਉਹ ਜਿਹੜਾ ਕੋਈ ਕਰਜ਼ਾ ਲੈ ਕੇ ਆਪਦੇ ਖੇਤੀ ਵਾਸਤੇ ਕਰਜ਼ਾ ਲੈ ਰਿਹਾ, ਨਹੀਂ ਲੈ ਰਿਹਾ, ਐਮਐਸਪੀ ਅਗਰ ਪ੍ਰੋਪਰ ਹੋ ਜਾਏ ਤਾਂ ਉਹਨਾਂ ਦੀ ਕਰਜ਼ਾ ਵੀ ਲੈਣ। ਤੇ ਉਹਨਾਂ ਦੇ ਮੈਂ ਤਾਂ ਚਾਹੁੰਦਾ ਕਿ ਇਹ ਉਹਨਾਂ ਦੇ ਜਿੰਨੇ ਵੀ ਕਰਜ਼ੇ ਹੈਗੇ ਇੱਕ ਵਾਰੀ ਜ਼ੀਰੋ ਕਰ ਦਿੱਤੇ ਜਾਣ, ਉਸ ਤੋਂ ਬਾਅਦ ਉਹ ਆਪਣੇ ਹਿਸਾਬ ਨਾਲ ਲਿੱਤਾ ਜਾਵੇ, ਐਮਐਸਪੀ ਤੇ ਫੈਸਲਾ ਕੀਤਾ ਜਾਵੇ ਤੇ ਉਹਨਾਂ ਨੂੰ ਕਿਸਾਨਾਂ ਨੂੰ ਰਾਹਤ ਦਿੱਤੀ।
ਹਫਤਾ ਕਾਹਨੂੰ ਲੈਣਾ ਚਾਹੁੰਦੇ ਹੋ ਜੇ ਤੁਸੀਂ ਇੰਨੀ ਗੱਲ ਕਹਿੰਦੇ ਹੋ ਕਿ ਜਿਹੜੇ ਗਬਨ ਕਰਨ ਵਾਲੇ ਕਰੋ ਤੁਸੀਂ ਤੇ ਸਰਕਾਰ ਮਾੜੀ ਹੋਈ ਹੈ, ਫਿਰ ਰਿਜ਼ਾਈਨ ਕਿਉਂ ਨਹੀਂ ਕਰਦੇ ਤੁਸੀਂ? ਨਾਲੇ ਤੁਸੀਂ ਦੋ ਮਾੜੀ ਕਹਿ ਰਹੇ ਹੋ, ਨਾਲੇ ਕਹਿੰਦੇ ਮੈਂ ਦਸ ਦਿਨ ਦਾ ਸਮਾਂ
ਇਹ ਦੇਖੋ, ਮੈਂ ਕਿਸਾਨ ਦੇ ਹੱਕ ਦੇ ਵਿੱਚ ਬੋਲ ਰਿਹਾ ਪਹਿਲਾਂ ਤਾਂ।
ਹੂੰ।
ਉਹ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਕਿ ਇਸ ਤਰੀਕੇ ਨਾਲ ਜੇ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ, ਕਿਸਾਨਾਂ ਦੇ ਕਿਉਂ ਨਹੀਂ ਕੀਤੇ ਜਾ ਰਹੇ? ਕਿਸਾਨਾਂ ਦੇ ਤਾਂ ਦੇਖੋ, ਕਿਸਾਨ ਹੈ, ਉਹ ਤਾਂ ਤੁਹਾਨੂੰ ਦੇ ਰਿਹਾ ਕੁਛ, ਉਹ ਲੈ ਰਹੇ ਨੇ।
ਦਸ ਦਿਨ ਦਾ ਟਾਈਮ
ਕਿਸਾਨ ਤਾਂ ਤੁਹਾਨੂੰ ਰੋਟੀ ਦੇ ਰਿਹਾ, ਤੁਹਾਨੂੰ ਜ਼ਿੰਦਗੀ ਦੇ ਰਿਹਾ ਭਾਈ ਸਾਹਿਬ।
ਹਫਤੇ ਦਾ ਟਾਈਮ ਦਿੱਤਾ ਤੁਸੀਂ ਹੁਣ।
ਹਫਤੇ ਦਾ ਟਾਈਮ ਦੇ ਰਿਹਾ।
ਉਸ ਤੋਂ ਬਾਅਦ ਕੀ ਹੋਊਗਾ ਜੀ?
ਜੇ ਨਹੀਂ ਦਿੱਤਾ ਤਾਂ ਸਭ ਤੋਂ ਪਹਿਲਾਂ ਰਿਜ਼ਾਈਨ ਮੇਰਾ ਮੋਦੀ ਦੇ ਟੇਬਲ ਤੇ ਹੋਊਗਾ।
ਠੀਕ ਹੈ ਜੀ, thank you.